ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਤੇ ਇਹ ਖੁਸ਼ਖਬਰੀ ਦਾ ਦੋਸਤੋ ਬਹੁਤ ਸਾਰੇ ਦਰਸ਼ਕ ਵੀਰਾਂ ਨੂੰ ਇੰਤਜ਼ਾਰ ਸੀ, ਜੋ ਕਬੱਡੀ ਜਗਤ ਦੇ ਪੂਰੇ ਕਬੱਡੀ ਜਗਤ ਨੂੰ ਇਹ ਕਹਿਣ ਦਾ ਮਤਲਬ ਆ ਵੀ ਪੂਰਾ ਇੰਤਜ਼ਾਰ ਸੀਗਾ। ਹਰੇਕ ਦਰਸ਼ਕ ਵੀਰ ਪੁੱਛਦਾ ਹੁੰਦਾ ਸੀਗਾ ਵੀ ਬਾਈ ਪਾਲਾ ਜਲਾਲਪੁਰੀਆ ਕਦੋਂ ਖੇਡੂ, ਕਿਹੜੇ ਕੱਪ ਤੇ ਖੇਡੂ। ਤਾਂ ਦੋਸਤੋ, ਕੱਲ ਨੂੰ ਮਿਤੀ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਜਿਹੜੀ ਨਵੀਂ ਫੈਡਰੇਸ਼ਨ ਬਣੀ ਆ, ਉਹਦਾ ਕਬੱਡੀ ਕੱਪ ਕਰਾਇਆ ਜਾ ਰਿਹਾ ਪਿੰਡ ਮੁਕੰਦਪੁਰ ਮੋਹਾਲੀ ਦੇ ਵਿੱਚ ਮਿਤੀ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ, ਦ- ਜਿੱਥੇ ਦੋਸਤੋ ਫਸਟ ਪ੍ਰਾਈਜ਼ ਹੋਵੇਗਾ ਦੋ ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ ਇੱਕ ਲੱਖ ਪਝੱਤਰ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਦਰਸ਼ਕ ਵੀਰਾਂ ਲਈ ਬਹੁਤ ਵੱਡੀ ਖੁਸ਼ਖਬਰੀ ਆ, ਆਪਣੀ ਮਾਂ ਖੇਡ ਕਬੱਡੀ ਦਾ ਸੁਪਰਸਟਾਰ ਜਾਫੀ ਪਾਲਾ ਜਲਾਲਪੁਰੀਆ ਕਲੋਜ਼ ਫਾਈਟਰ ਦੋਸਤੋ ਕੱਲ ਨੂੰ ਇਸ ਟੂਰਨਾਮੈਂਟ ਉੱਤੇ ਪਹਿਲਾ ਮੈਚ ਖੇਡਣ ਜਾ ਰਿਹਾ ਹੈਗਾ। ਤੇ ਇਹ ਦੋਸਤੋ ਇਹ ਜਿਹੜੀ ਅਪਡੇਟ ਆ ਪਾਲੇ ਜਲਾਲਪੁਰ ਦੇ ਖੇਡਣ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਕੱਲ ਨੂੰ ਪਾਲਾ ਇਸ ਟੂਰਨਾਮੈਂਟ ਉੱਤੇ ਖੇਡਦਾ ਦੇਖਣ ਨੂੰ ਮਿਲੂਗਾ ਆਪਾਂ ਨੂੰ ਸਾਰਿਆਂ ਨੂੰ। ਸੋ ਬਾਕੀ ਇਹ ਟੂਰਨਾਮੈਂਟ ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਦੇ ਅਫੀਸ਼ੀਅਲੀ YouTube channel ਦੇ ਉੱਤੇ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।